ਦੇਖੋ ਭਾਈ ਜਦੋਂ ਪੰਜਾਬ ਦੇ ਲਈ ਜਾਂ ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ ਜਦੋਂ ਅਸੀਂ ਉਹ ਇਸ਼ੂ ਨੂੰ ਚੱਕਦੇ ਆ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਆ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਵਾਜ ਦਬਾਉਣ ਦੇ ਲਈ ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ ਗੋਲੀ ਕਾਂਢ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨਿਕਲਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ ਸੋ ਇਹ ਜਿਹੜਾ ਨੋਟਿਸ ਆਇਆ ਮੈਨੂੰ ਦੇਖਣ ਚ ਇਹ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਆ ਨਹੀਂ ਬਿਲਕੁਲ ਨਹੀਂ ਹਜੇ ਤੱਕ ਤਾਂ ਇਹ ਦੇਖੋ ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ ਕਿਉਂਕਿ ਇੱਕ ਬੁਲਾਇਆ ਗਿਆ ਦੱਸਿਆ ਨਹੀਂ ਗਿਆ ਵੀ ਕਿਸ ইস্যੂ ਤੇ ਬੁਲਾਇਆ ਜਾ ਰਿਹਾ ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ ਅਸੀਂ ਜਿਹੜਾ ਜਾਵਾਂਗੇ ਉਹਦੇ ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ ਲਿਖਤੀ ਤੌਰ ਤੇ ਰੱਖਾਂਗੇ ਛੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਕੀ ਲੱਗਦਾ ਉਹ ਕਿਸ ਮਾਮਲੇ ਨਾਲ ਸੰਬੰਧਿਤ ਹੈ ਮੈਨੂੰ ਪਤਾ ਨਹੀਂ ਹਜੇ ਇਸ ਚੀਜ਼ ਨੂੰ ਅਸੀਂ ਜਿੰਨਾ ਕਿ ਦੇਖਿਆ ਕਿਉਂਕਿ ਉਹ ਐਨ ਆਈ ਆ ਦੀ ਐਫ ਆਈ ਆਰ ਆ ਕੋਈ ਉਹਦੇ ਤੇ ਜਿਹੜਾ ਉਹਨਾਂ ਨੇ ਬੁਲਾਇਆ 2023 ਦੀ ਆ ਤਾਂ ਦੇਖਦੇ ਆਂ ਵੀ ਉਹਦੇ ਚ ਕੀ ਇਸ਼ੂ ਆ ਕਿਹੜੇ ਬੇਸ ਤੇ ਬੁਲਾਇਆ ਕੀ ਕਾਰਨ ਆ ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਬਿਲਕੁਲ ਪੇਸ਼ ਹੋਵਾਂਗੇ ਕਿੰਨੀ ਤਰੀਕ ਨੂੰ ਬੁਲਾਇਆ ਗਿਆ 19 ਤਰੀਕ ਨੂੰ ਸਵੇਰੇ 11 ਵਜੇ ਦਾ ਸਮਾਂ ਜਿਹੜਾ ਅਸੀਂ ਉੱਥੇ ਜਰੂਰ ਪੇਸ਼ ਹੋਵਾਂਗੇ ਕਿਤੇ ਇਹ ਤਾਂ ਨਹੀਂ ਲੱਗਦਾ ਵੀ ਤੁਸੀਂ ਚੋਣ ਲੜਨ ਦਾ ਐਲਾਨ ਕੀਤਾ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਦੇਖੋ ਹੋ ਸਕ ਇਹ ਤਾਂ ਹਜੇ ਸਰਕਾਰਾਂ ਦੇ ਸਮੀਕਰਨ ਹੁੰਦੇ ਆ ਕਿਵੇਂ ਕੀ ਕਰਦੇ ਆ ਸਰਕਾਰਾਂ ਦੇ ਆਪ ਦੇ ਫੰਡੇ ਹੁੰਦੇ ਆ ਅਸੀਂ ਮਿਲਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਡਿਟੇਲ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ